ਆਹ ਦੇਖੋ ਜੀ, ਚਿੜੀ ਨੇ ਭਿੰਡੀਆਂ ਦੇ ਪੱਤਿਆਂ ਦੇ ਵਿੱਚ, ਛੋਟੀ ਜਿਹੀ ਚਿੜੀ ਆ। ਲਓ ਜੀ, ਅਸੀਂ ਘਰ ਪਹੁੰਚ ਗਏ। ਆ ਲਓ ਜੀ ਬਿਸਕਿਟ, ਭੱਠੀ ਵਾਲੇ ਬਿਸਕੁਟ ਤਿਆਰ ਨੇ। ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਸੰਧਾਰੇ ਵਾਲਾ ਦਿਨ ਹੈ ਜੀ। ਸਾਉਣ ਦੇ ਮਹੀਨੇ ਦੇ ਵਿੱਚ ਔਰ ਤੀਆਂ ਦਾ ਸੰਧਾਰਾ ਦਿੰਦੇ ਨੇ। ਔਰ ਮੇਰੇ ਘਰ ਦੇ ਹੁਣ ਸਾਉਣ ਮਹੀਨਾ ਤਾਂ ਹਜੇ ਸ਼ੁਰੂ ਹੋਣਾ, ਪਰ ਬਰਸਾਤਾਂ ਕਰਕੇ ਜੀ ਮਾਹੌਲ ਕੁਛ ਇਦਾਂ ਦਾ ਬਣ ਗਿਆ। ਤੇ ਅੱਜ ਦਾ blog ਸੰਧਾਰੇ ਦੇ ਨਾਲ, ਬਣੇ ਰਹੋ blog ਦੇ ਨਾਲ। ਅਗਰ ਪਹਿਲੀ ਵਾਰ ਆਏ, ਸਬਸਕ੍ਰਾਈਬ ਕਰੋ, ਲਾਈਕ ਕਰਿਓ। ਹੈਗਾ ਜੀ ਮੇਰਾ ਛੱਤ ਤੇ ਬਗੀਚਾ, ਖੇਤੀਬਾੜੀ, ਹਰੀਆਂ ਮਿਰਚਾਂ ਵਗੈਰਾ ਔਰ ਭਿੰਡੀਆਂ, ਹੋਰ ਵੀ ਇਸ ਤਰ੍ਹਾਂ ਦੇ ਬਹੁਤ ਜਿਹੇ ਬੂਟੇ ਨੇ ਜਿਹੜੇ ਲੱਗੇ ਹੋਏ ਨੇ। ਤੇ ਹੁਣ ਲੱਗ ਰਹੀਆਂ ਨੇ ਬਰਸਾਤ ਦੀਆਂ ਸਬਜ਼ੀਆਂ। ਸਭ ਤੋਂ ਸੋਹਣਾ ਬੂਟਾ ਇਹ ਹੈ ਜੀ, ਜੈਸਮੀਨ। ਇੰਨੀ ਪਿਆਰੀ ਖੁਸ਼ਬੂ ਹੈ ਇਹਦੇ ਫੁੱਲਾਂ ਦੀ ਤੇ ਕਟਿੰਗ ਤੋਂ ਹੋ ਜਾਂਦਾ। ਤੇ ਇਹਦੀ ਕਟਿੰਗ ਮੈਂ ਆਹ ਲਗਾਈ ਸੀ ਤੇ ਬਹੁਤ ਵਧੀਆ ਹੋ ਗਈ। ਇਸ ਤਰ੍ਹਾਂ ਹੀ ਤੁਸੀਂ ਇੱਧਰ ਵੀ ਸਬਜ਼ੀਆਂ ਦੇਖ ਸਕਦੇ ਹੋ। ਸਾਰੀਆਂ ਸਬਜ਼ੀਆਂ ਬਹੁਤ ਵਧੀਆ ਹੋ ਰਹੀਆਂ ਨੇ, ਸ਼ਿਮਲਾ ਮਿਰਚ, ਭਿੰਡੀਆਂ ਤੇ ਇੱਧਰ ਲੱਗੀ ਹੋਈ ਜ਼ੁਕਨੀ, ਘਈਆ, ਲੌਕੀ, ਤੋਰੀਆਂ, ਹਰੀਆਂ ਮਿਰਚਾਂ, ਇਹ ਹੈਗੇ ਨੇ ਚੱਪਣ ਕੱਦੂ। ਇਸ ਵਾਰ ਐਕਸਪੈਰੀਮੈਂਟ ਕੀਤਾ ਹੈ ਜੀ ਮੂੰਗਫਲੀ ਦਾ ਵੀ। ਮੈਂ ਆਪਣੇ ਗੱਲ ਕਰਦੀ ਹੁੰਨੀ ਆ environment ਨੂੰ ਬਚਾਉਣ ਦੀ। ਆਹ ਦੇਖੋ ਜੀ, ਉਹਦੇ ਲਈ ਬੂਟੇ ਤਿਆਰ ਨੇ। ਇਹ ਹੈਗਾ ਜੀ ਕੜੀ ਪੱਤਾ ਤੇ ਇੱਕ ਆ ਕੜੀ ਪੱਤਾ ਇਹਦੇ ਵਿੱਚ ਤਿਆਰ ਆ, ਇੱਕ ਕੜੀ ਪੱਤਾ ਇਹ ਆ ਤੇ ਆਹ ਦੋ ਬੂਟੇ ਇੱਧਰ ਨੇ ਅਮਰੂਦ ਦੇ, ਜੋ ਥੈਲੀਆਂ ਦੇ ਵਿੱਚ ਅਲੱਗ ਕੱਢੇ ਹੋਏ ਨੇ। ਬਾਕੀ ਆਹ ਅਮਰੂਦ ਇਹ ਬਹੁਤ ਵੱਡਾ ਹੋ ਗਿਆ, ਇਹਦੀ ਰੀਪੋਟਿੰਗ ਅੱਜ ਸ਼ਾਮੀ ਕਰੂੰਗੀ, ਕੱਲ ਮੈਨੂੰ ਟਾਈਮ ਨਹੀਂ ਮਿਲਿਆ। ਇਹ ਵੀ ਇਹਦੇ ਵਿੱਚ ਲਿਫਾਫੇ ਦੇ ਵਿੱਚ ਬੀਜ ਲਗਾਏ ਸੀ। ਇਹ ਵਾਧੂ ਬੂਟੇ ਲੱਗੇ ਹੋਏ ਨੇ ਇਹਦੇ ਵਿੱਚ, ਜਿੰਨੇ ਬਚ ਸਕਦੇ ਉਨੇ ਬਚਾਵਾਂਗੇ। ਤੇ ਇਸ ਤਰ੍ਹਾਂ ਕਰਦੇ ਜੀ, ਤੁਸੀਂ ਵੀ ਬਰਸਾਤਾਂ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਓ। ਸਾਉਣ ਦੇ ਮਹੀਨੇ ਦੇ ਵਿੱਚ ਸਾਡੇ ਘਰ ਦੇ ਵਿੱਚ ਤਿੰਨ ਜਨਮ ਦਿਨ ਨੇ ਔਰ ਤਿੰਨ ਦਰਖਤਾਂ ਤੋਂ ਵੱਧ ਮੈਨੂੰ ਚਾਰ ਦਰਖਤਾਂ ਦਾ ਹੀਲਾ ਹੋ ਗਿਆ ਤੇ ਉਹ ਜਦ ਉਹਦਾ vlog ਵੀ ਤੁਹਾਡੇ ਨਾਲ ਜਲਦੀ ਸਾਂਝਾ ਕਰੂੰਗੀ। ਤੇ ਇੱਧਰ ਇਦਾਂ ਹੀ ਲੌਕੀ ਕੱਦੂ ਅਸੀਂ ਘਰ ਦੀ ਸਬਜ਼ੀ ਬਣਾਈ ਆ ਅੱਜ। ਤੇ ਆ ਦੇਖੋ, ਇਹ ਤੇ ਵੀ ਫਲ ਲੱਗ ਰਿਹਾ ਤੇ ਕਰੇਲੇ ਵਗੈਰਾ ਵੀ ਇਹ ਤੇ ਵਾਧੂ ਲੱਗੇ ਹੋਏ ਨੇ। ਆਹ ਦੇਖੋ ਜੀ, ਇਹਨਾਂ ਬੂਟਿਆਂ ਦੀ ਮੈਂ ਰੀਪੋਟਿੰਗ ਕੀਤੀ ਹੈ ਸ਼ਾਮੀ। ਇਹ ਤੇ ਸੰਤਰੀ ਰੰਗ ਤੇ ਯੈਲੋ ਰੰਗ ਦੇ ਮਿਕਸ ਫੁੱਲ ਲੱਗਦੇ ਨੇ, ਸੰਤਰੀ ਤੇ ਪੀਲਾ ਰੰਗ। ਤੇ ਇਹ ਹੈਗਾ ਲਿਲੀ ਪਲਾਂਟ, ਇਹ ਬਰਸਾਤਾਂ 'ਚ ਹੀ ਹੁੰਦਾ ਫੁੱਲ।
ਤੇ ਇਸੇ ਤਰ੍ਹਾਂ ਬਾਕੀ ਸਬਜ਼ੀਆਂ ਵੀ ਬਹੁਤ ਵਧੀਆ ਹੋ ਚੁੱਕੀਆਂ ਨੇ। ਤੇ ਆਹ ਹੈਗਾ ਜੀ ਸਕੂਨ। ਮੇਰੇ ਕੋਲ ਜਿਹੜੀ ਦੁਪਹਿਰ ਖਿੜੀ ਹੈ, ਇਹਦੇ 7-8 ਰੰਗ ਦੇ ਫੁੱਲ ਨੇ ਤੇ ਪੋਲੀਨੇਸ਼ਨ ਵੀ ਇਹ 'ਤੇ ਕੰਮ ਕਰਦੀ ਹੈ ਜੀ। ਡਬਲ ਸ਼ੇਡਡ ਫੁੱਲ ਆਉਂਦੇ ਨੇ। ਮਜੰਟਾ ਦੇ ਵਿੱਚ ਚਿੱਟੇ ਫੁੱਲ ਦੀ ਪੋਲੀਨੇਸ਼ਨ ਨਾਲ ਡਬਲ ਸ਼ੇਡਡ ਫੁੱਲ ਹੋਇਆ ਸੀ ਤੇ ਉਹ ਮੈਂ ਕੈਪਚਰ ਨਹੀਂ ਕਰ ਪਾਈ ਕਿਉਂਕਿ ਉਹਦੀ ਮੀਂਹ ਪੈਣ ਕਰਕੇ ਪੱਤੀਆਂ ਖਰਾਬ ਹੋ ਗਈਆਂ ਸੀ। ਤੇ ਮੇਰੇ ਕੋਲ ਇਸੇ ਤਰ੍ਹਾਂ ਸੰਤਰੀ, ਪਿੰਕ, ਮਜੰਟਾ ਔਰ ਆ ਯੈਲੋ ਕਲਰ ਔਰ ਮਹਿਰੂਨ ਰੰਗ ਵੀ ਆ ਤੇ ਇੱਕ ਵਾਈਟ ਰੰਗ ਦੇ ਫੁੱਲ ਵੀ ਨੇ। ਤੇ ਇਸ ਤਰ੍ਹਾਂ ਕਰਦੇ ਹੋਰ ਵੀ ਇੱਕ ਰੈੱਡ ਵੀ ਕਲਰ ਆ, ਕਈ ਰੰਗ ਦੇ ਫੁੱਲ ਨੇ। ਮਤਲਬ ਦੁਪਹਿਰ ਖਿੜੀ ਬਹੁਤ ਵਧੀਆ ਤੇ ਆਸਾਨੀ ਨਾਲ ਹੋ ਜਾਂਦੀ ਆ ਤੇ ਦੇਖਣ ਨੂੰ ਇਹਦੇ ਫੁੱਲ ਬਹੁਤ ਬਹੁਤ ਸੋਹਣੇ ਲੱਗਦੇ ਨੇ। ਭਿੰਡੀਆਂ ਨਾ ਇੱਕ ਦੋ ਲੱਗਦੀਆਂ ਨੇ, ਇਸ ਕਰਕੇ ਮੈਨੂੰ 2-3 ਦਿਨ ਭਿੰਡੀਆਂ ਇਕੱਠੀਆਂ ਕਰਕੇ ਰੱਖਣੀਆਂ ਪੈਂਦੀਆਂ ਨੇ, ਫਿਰ ਜਾ ਕੇ ਇਹਨਾਂ ਦੀ ਸਬਜ਼ੀ ਬਣ ਜਾਂਦੀ ਹੈ, ਪਰ ਟਿਫਨ ਪੈਕ ਕਰਨ ਲਈ ਵਧੀਆ। ਤੇ ਹੋਰ ਵੀ ਇੱਥੇ ਭਿੰਡੀਆਂ ਨੇ, ਉਹ ਵੀ ਤੋੜ ਲਈਏ। ਆਹ ਦੇਖੋ, ਆਹ ਸੀ ਰੈੱਡ ਕਲਰ ਤੇ ਆਹ ਸੀ ਨਾਭੀ ਰੰਗ। ਨਾਭੀ ਰੰਗ ਦਾ ਵੀ ਦੁਪਹਿਰ ਖਿੜੀ ਬਹੁਤ ਸੋਹਣੀ ਆ। ਕੁਝ ਕੁ ਭਿੰਡੀਆਂ ਜਿਹੜੀਆਂ ਛੋਟੀਆਂ ਨੇ, ਉਹ ਸ਼ਾਮ ਨੂੰ ਤੋੜ ਲੂੰਗੀ। ਇਸ ਤਰ੍ਹਾਂ ਕਰਦੇ ਹੋਏ ਮੈਂ ਹੁਣ ਭਿੰਡੀਆਂ ਤੋੜ ਕੇ ਹੋਰ ਲੈ ਜਾਵਾਂ, ਹੋਰ ਬਾਕੀ ਲੱਗੀਆਂ ਹੋਈਆਂ ਨੇ। ਬਣੇ ਰਹੋ blog ਦੇ ਨਾਲ। ਲਓ ਜੀ, ਇੰਨੀਆਂ ਕੁ ਭਿੰਡੀਆਂ ਤੋੜ ਲਈਆਂ, ਬਹੁਤ ਨੇ। ਇੱਕ ਚਿੜੀ ਨੇ ਆਲਣਾ ਵੀ ਬਣਾਇਆ। ਲਓ, ਭਿੰਡੀਆਂ 'ਚ ਵੀ ਆਲਣਾ ਬਣਾਇਆ ਚਿੜੀ ਨੇ। ਧੰਨ ਭਾਗ ਮੇਰੇ, ਜੋ ਵਾਹਿਗੁਰੂ ਅਕਾਲ ਪੁਰਖ ਨੇ ਮੈਨੂੰ ਇੰਨੇ ਜੋਗਾ ਬਣਾਇਆ। ਆਹ ਦੇਖੋ ਜੀ, ਚਿੜੀ ਨੇ ਭਿੰਡੀਆਂ ਦੇ ਪੱਤਿਆਂ ਦੇ ਵਿੱਚ, ਛੋਟੀ ਜਿਹੀ ਚਿੜੀ ਆ, ਉਹਨੇ ਦੇਖੋ ਕਿੰਨਾ ਵਧੀਆ ਪਿਆਰਾ ਆਲਣਾ ਬਣਾਇਆ। ਧੰਨ ਭਾਗ, ਵਾਹਿਗੁਰੂ ਅਕਾਲ ਪੁਰਖ ਇੰਨੇ ਜੋਗਾ ਬਣਾਵੇ। ਛੋਟੂ ਜਿਹਾ ਆਲਣਾ ਉਹਦਾ, ਛੋਟੂ ਜਿਹਾ, ਹਜੇ ਆਂਡੇ ਨਹੀਂ ਹੈਗੇ। ਤੇ ਮੈਂ ਰੈਣ ਬਸੇਰੇ ਵੀ ਲੈ ਕੇ ਆਣੇ ਸੀ ਤੇ ਇੱਥੇ ਬਾਜਰਾ ਵਗੈਰਾ ਮੈਂ ਖਿਲਾਰਦੀ ਰਹਿਣੀ ਆ ਤਾਂ ਉਹ ਚੁਗਦੀਆਂ ਰਹਿੰਦੀਆਂ ਨੇ। ਪੰਛੀਆਂ ਲਈ ਪਾਣੀ ਉਹ ਪਿਆ ਜੀ ਸਾਹਮਣੇ ਤੇ ਉਧਰ ਦੇ ਨਾਲ ਨਾਲ ਇੱਧਰ ਟਾਪੇ 'ਚ ਵੀ ਪਾਣੀ ਪਿਆ। ਟਾਪਾ ਇਦਾਂ ਦਾ ਤਾਂ ਹੋ ਗਿਆ ਕਿਉਂਕਿ ਮੀਂਹ ਹਰ ਦਿਨ ਪੈਂਦਾ। ਇਹ ਟਾਪਾ ਅਸੀਂ ਸਬਜ਼ੀਆਂ ਲਈ ਭਰਦੇ ਹਾਂ, ਪਰ ਮੀਂਹ ਇੰਨਾ ਪੈਂਦਾ ਕਿ ਟਾਪੇ 'ਚ ਪਾਣੀ ਉਦਾਂ ਦਾ ਉਦਾਂ ਹੀ ਆ। ਆ ਲਓ ਜੀ, ਪੀਪਾ ਧੋ ਕੇ ਰੱਖਤਾ, ਦੋ ਪੀਪੇ ਉੱਧਰ ਧੋਤੇ ਤੇ ਦੁੱਧ ਪਾਉਣ ਲਈ ਕੇਨੀ ਵੀ ਤਿਆਰ ਹੈ। ਇੱਕ ਪੀਪਾ ਆ ਪਿਆ ਹਵਾ ਦੇ ਵਿੱਚ, ਆ ਪਿਆ ਜੀ ਇੱਕ ਪੀਪਾ। ਤੇ ਭਰਾ ਕਹਿੰਦੇ ਪੀਪੇ ਲਿਆਇਓ ਤੇ ਦੇਖਦੇ ਹਾਂ ਕਦੋਂ ਫੋਨ ਕਰਦੇ। ਸਵੇਰੇ ਅਸੀਂ ਉਹ ਗਲਾ ਬੈਠ ਗਿਆ ਸੀ। ਸਵੇਰੇ ਅਸੀਂ ਆਟਾ ਰੱਖਿਆ ਆਏ ਸੀ ਤੇ ਉਹ ਕਹਿੰਦੇ ਫੋਨ ਕਰ ਦੇਵਾਂਗੇ ਤੇ ਫਿਰ ਤੁਸੀਂ ਆ ਜਾਓ, ਤੁਹਾਡਾ ਨੰਬਰ ਲੱਗ ਜੂਗਾ। ਆਹ ਦੇਖੋ ਜੀ, ਆਹ ਸੀ ਰੇਨ ਬਸੇਰਾ, ਪਤਾ ਨਹੀਂ ਇਹ 'ਚ ਚਿੜੀ ਬੈਠੀ ਆ। ਚਲੋ, ਚਿੜੀ ਨੂੰ ਪਰੇਸ਼ਾਨ ਨਹੀਂ ਕਰਦੇ। ਤੇ ਇੱਕ ਆਲਣਾ ਇਹ ਸੀ।
ਇਹ ਆਲਣੇ ਚ ਅੰਡੇ ਨਹੀਂ ਦਿਖਦੇ। ਆ ਸਾਡੇ ਘਰ ਦੇ ਬਾਹਰ ਅਮਰੂਦ ਲੱਗਿਆ, ਅਮਰੂਦ ਵੀ ਪੱਕਣ ਲੱਗ ਗਏ। ਥੋੜੇ ਮਿਲੀ ਬਗਸ ਲੱਗ ਗਏ ਸੀ, ਪਰ ਇਹਨੂੰ ਵੱਢਣ ਦੀ ਸਲਾਹ ਸੀ, ਪਰ ਚਿੜੀਆਂ ਨੂੰ ਦੇਖਦੇ ਹੋਏ ਇਹਨਾਂ ਨੂੰ ਵੱਢਣਾ ਨਹੀਂ। ਉਹ ਚਿੜੀ ਦੇ ਆਂਡੇ ਚੋਂ ਆਲਣਾ ਨਾ, ਆਲਣੇ ਚੋਂ ਅੰਡਾ ਪਤਾ ਨਹੀਂ ਕਿੱਧਰ ਚਲਾ ਗਿਆ, ਕੀ ਪਤਾ ਕੋਈ ਜੀਵ ਖਾ ਗਿਆ ਹੋਵੇ। ਇੱਥੇ ਕਾਂ ਵੀ ਬਹੁਤ ਨੇ, ਚਿੜੀਆਂ ਵੀ ਬਹੁਤ ਨੇ। ਤੇ ਆਹ ਪਿਆ ਹੁੰਦਾ ਡੋਗੀਆਂ ਲਈ ਪਾਣੀ।
ਡਾਇਮੰਡ।
ਇੱਕ ਵਾਰੀ ਭੰਨ ਦੋ ਮੋਟੂ, ਭੰਨ ਕੇ ਪਲੇਟ 'ਚ ਪਾ ਲਓ। ਦੁੱਧ ਥੋੜਾ ਜਿਹਾ ਠੰਡਾ ਮੰਗਿਆ ਸੀਗਾ, ਉਹ ਥੋੜਾ ਰਹਿ ਗਿਆ ਕੋਸਾ। ਥੋੜੀ ਬਰਫ਼ ਪਾ ਲਈਏ, ਦੁੱਧ ਵੈਸੇ ਵੀ ਗਾੜਾ, ਤਾਂ ਕਰਕੇ ਵੱਡੇ ਨੇ ਮੋਟੂ, ਕੱਲ ਖੁਰਨਗੇ। ਸਾਨੂੰ ਤਾਂ ਇਹ ਸੀ ਦੁਪਹਿਰ ਤੋਂ ਬਾਅਦ ਖਵਾਉਣਾ ਹੋਊਗਾ, ਪਰ ਟਾਈਮ ਨਾਲ ਖਵਾਉਣਾ ਹੋਊਗਾ।
ਦੁਪਹਿਰ ਤੋਂ ਬਾਅਦ ਇੱਕ ਦੋ
ਆ ਲਓ।
ਦਰਦ ਹੋ ਗਏ।
ਕਿੰਨੀ ਕੁ ਪਾਉਣੀ? ਮੇਰੇ ਖਿਆਲ ਬਹੁਤ ਨਹੀਂ, ਬਹੁਤ ਆ, ਬਹੁਤ ਆ, ਰਹਿਣ ਦੋ।
ਹਾਂ, ਬਹੁਤ ਆ।
ਚਲੋ, ਉਹ ਦੇਖੋ, ਪਤਾ ਕੀ ਪੀਪਾ ਉਹ ਠੀਕ ਨਹੀਂ ਹੈਗਾ।
ਲਓ ਜੀ, ਅੱਛਾ।
ਆਹ ਟੋਲੀ ਲੈ ਕੇ ਚੱਲਦੇ ਆ, ਇਹ ਸਾਫ਼ ਕੀਤੀ ਆ, ਇਹ ਟੋਲੀ ਠੀਕ ਆ। ਤੇ ਆਹ ਦੋ ਪੀਪੇ ਲੈ ਜਾਂਗੇ।
ਆਈਸਕ੍ਰੀਮ ਹੈ, ਖਾ ਲਾ।
ਉਹ ਇਹਨਾਂ ਦੇ ਉੱਤੇ ਲਾਉਣ ਨੂੰ ਲਿਫਾਫਾ ਲੈਣਾ,
ਉੱਥੋਂ ਹੀ ਲੈਣੇ ਆ ਬਾਬਾ।
ਕੁਛ ਆ ਸਮਾਨ ਇਕੱਠਾ ਕਰ ਦੇ। ਚਲੋ ਚੱਲੀਏ।
ਸਾਰਾ ਤਾਂ ਹੈਗਾ ਵੀਰੇ ਵੀਰਾ ਉੱਪਰ ਸੁੱਟ ਦੋ।
ਬਿਸਕੁਟ bakery ਹੈ ਜੀ, ਹੈਪੀ bakery. ਆ ਸਾਰਿਆਂ ਦੇ ਨੰਬਰ ਲੱਗੇ ਹੋਏ ਆ। ਸੁਬਾਹ ਅਸੀਂ ਇੱਥੇ ਆਏ ਸੀ, ਇੱਥੇ ਡੌਗੀ ਬੈਠੇ ਸੀ, ਇੱਕ ਅੰਕਲ ਉਹਨੂੰ ਘੂਰਨ ਲੱਗ ਗਿਆ ਤੇ ਉੱਥੇ ਡਬਲ ਰੋਟੀ ਰੱਖੀ ਸੀ, ਹਜੇ ਵੀ ਉੱਥੇ ਪਈ ਸੀ ਤੇ ਲੱਗਦਾ ਹੁਣ ਡੌਗੀ ਖਾ ਕੇ ਗਿਆ। ਉਹ ਡੌਗੀ ਦੀ ਬਹੁਤ ਹਾਲਤ ਸੀ, ਮਨ ਭਰਿਆ ਆ ਗੁਰਦੁਆਰਾ ਸਾਹਿਬ ਜਾ ਕੇ, ਕਿਉਂਕਿ ਵਾਹਿਗੁਰੂ ਅਗਰ ਦਇਆ ਪਾਉਂਦਾ ਕਿਸੇ ਇਨਸਾਨ 'ਚ ਤਾਂ ਉਹਨੂੰ ਬਲ ਜ਼ਰੂਰ ਬਖਸ਼ੋ ਮਾਲਕਾ, ਕਿ ਇਸ ਤਰ੍ਹਾਂ ਦੇ ਬੇਜ਼ੁਬਾਨਾਂ ਦੀ ਅਸੀਂ ਮਦਦ ਕਰ ਪਾਈਏ। ਤੇ ਆ ਦੇਖੋ, ਆ ਗੱਡੀ ਵਾਲਾ ਸਮਝਦਾਰ ਸੀ ਤੇ ਉਹਨਾਂ ਨੇ ਆ ਡਬਲ ਰੋਟੀ ਸਾਈਡ ਤੇ ਕਰਤੀ। ਆ ਦੇਖੋ, ਆ ਪਈ ਆ ਉਹ ਡਬਲ ਰੋਟੀ ਸੁਬਾਹ ਦੀ ਖਾਧੀ ਨਹੀਂ, ਤੇ ਆ ਪਈ ਆ ਇੱਕ ਇੱਧਰ ਪਈ ਆ, ਪਤਾ ਨਹੀਂ ਕਿਉਂ ਨਹੀਂ ਖਾਧੀ ਡੌਗੀਆਂ ਨੇ, ਜਾਂ ਫਿਰ ਕੋਈ ਗੱਲ ਹੋ ਜਾਂਦੀ ਹੈ ਤਾਂ ਜਾਨਵਰ ਉਹ ਜਗ੍ਹਾ ਤੋਂ ਡਰਦੇ ਨੇ। ਜਪਜੀ ਖਿੱਚਣ ਲੱਗਿਆ ਕੰਮ। 11 ਵੱਜ ਕੇ, ਦੇਖਦੇ ਹਾਂ ਕਿੰਨੇ ਵਜੇ ਤੱਕ ਬਣਦੇ ਆ ਬਿਸਕਿਟ। ਜਪਜੀ ਤੋਂ ਟਿੱਕੇ ਨਹੀਂ ਬੈਠ ਹੁੰਦਾ, ਇਹਦਾ ਇੰਤਜ਼ਾਰ ਕਰਨਾ ਇਹਨੂੰ ਮੁਸ਼ਕਿਲ ਹੋਇਆ ਵਾ ਟਿੱਡੀ ਜੀ ਨੂੰ।
ਚੱਲ ਇੱਥੇ ਬਹਿ ਜਾ।
ਲਓ ਜੀ, ਬਿਸਕੁਟ ਬਣ ਗਏ ਸਾਡੇ। ਕਿੱਧਰ ਪਏ ਨੇ? ਆਹ ਪਏ ਨੇ ਸਾਡੇ ਭਾਂਡੇ।
ਲਓ ਜੀ, ਤੂੰ ਆ ਫੜ ਲੈ।
ਕਿੰਨੇ? ਹਾਂ, 1.5 ਘੰਟੇ 'ਚ ਬਣ ਕੇ ਤਿਆਰ ਹੋ ਗਏ। ਲਓ ਜੀ, ਅਸੀਂ ਘਰ ਪਹੁੰਚ ਗਏ। ਇਹ ਠੀਕ ਆ ਕਿੰਨੀ?
ਉਧਰ ਨੂੰ ਚੱਕੀ ਜਾਓ।
ਉਧਰ ਨੂੰ ਚੱਕੀ ਜਾਓ। ਪਹੁੰਚ ਗਈ ਜਪਜੀ ਅੰਦਰ। ਜੱਪੂ ਧਿਆਨ ਨਾਲ, ਭਾਂਡੇ ਤਾਂ ਉਹ 'ਚ ਵਜਾਉਂਦੀ ਜਾਂਦੀ ਹੈ ਕੰਧ 'ਚ। ਮੈਨੂੰ ਤਾਂ ਗੇਟ ਖੋਲ ਦੋ। ਚੁਟਕੀ ਰਾਣੀ, ਗੁੱਡੀ ਨੂੰ ਕਹਤੀ ਉਹ ਲਿਫਾਫੇ ਚੱਕਦੀ ਮੰਜੇ ਤੋਂ। ਇਹਨੇ ਜਮਾਂ ਨਹੀਂ ਇਕੱਠੇ ਕੀਤੇ ਜੱਪੂ, ਹਨਾ? ਲਓ ਜੀ, ਇਹ ਰਿਹਾ ਸਮਾਨ ਸਾਡਾ ਬਣ ਕੇ ਤਿਆਰ। ਜਪਜੀ ਦੀ ਨਾਨੀ ਇਹ ਬਿਸਕਿਟ ਕਿਹਨੇ? ਨਾਨੀ ਨੇ ਭੇਜਿਆ ਹਨਾ, ਨਾਨੀ ਨੇ ਸਿੰਧਾਰਾ ਭੇਜਿਆ ਜੀ। ਨਾਨੀ ਕਹਿੰਦੀ ਕਢਵਾ ਲਓ, ਤੇ ਅਸੀਂ ਕਢਵਾ ਲਏ ਤੀਆਂ ਦਾ ਸੰਧਾਰਾ।
ਲਓ ਸੰਧਾਰਾ।
1.5 ਘੰਟਾ ਲੱਗ ਗਿਆ। ਹਾਂ, ਲਓ ਜੀ, ਸਰਦਾਰ ਜੀ ਕਹਿੰਦੇ ਲਿਫਾਫੇ ਤਾਂ ਲਗਾ ਦਿਓ। ਆ ਲਓ ਜੀ ਬਿਸਕਿਟ, ਭੱਠੀ ਵਾਲੇ ਬਿਸਕੁਟ ਤਿਆਰ ਨੇ।
ਚਾਹ ਬਣਾਓ ਜੀ ਜਾ ਕੇ।
ਚਾਹ ਬਣਾਉਣੀ ਆ।
ਇੱਕ ਹੋਰ ਲਿਓ।
ਹੋਰ ਲਿਫਾਫਾ?
ਆਹਾਂ।
ਹਾਂ ਹਾਂ, ਕੁਛ ਖਾਓ ਖਾਓ। ਸਾਡੇ ਇੱਧਰ 80 ਰੁਪਏ ਬਣਾਈ ਲੈਂਦੇ ਨੇ, ਤਾਂ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਕਿੰਨੇ ਰੁਪਏ ਬਣਾਈ ਬਿਸਕੁਟਾਂ ਦੀ ਲੱਗਦੀ ਆ। 1 ਕਿਲੋ 80 ਰੁਪਏ।
ਹੁਣ ਇਹ ਤਾਂ ਪੱਕੇ।
ਇਹ blog ਸਿਰਫ ਇੱਥੇ ਤੱਕ ਸੀ। ਜਿੱਥੇ ਅਸੀਂ bakery ਦੇ ਬਾਹਰ ਸੀ ਨਾ, ਉੱਥੇ ਇੱਕ ਕੁੱਤੇ ਦੀ ਅੱਖ ਖਰਾਬ ਸੀ, ਇੱਕ ਉਹਦੇ ਸਰੀਰ 'ਚ ਨੁਕਸ ਸੀ, ਤੇ ਸਾਨੂੰ ਇਹ ਡਾਕਟਰ ਨਹੀਂ ਕੋਈ ਮਿਲਿਆ। ਤੇ ਵਾਹਿਗੁਰੂ ਕਰੇ, ਅਰਦਾਸ ਕਰਿਓ ਕਿ ਡਾਕਟਰ ਦਾ ਹੀਲਾ ਹੋ ਜਾਵੇ, ਕੋਈ ਇੱਦਾਂ ਦਾ ਡਾਕਟਰ ਮਿਲ ਜਾਵੇ ਜੋ ਇੱਦਾਂ ਦੇ ਜਿਹੜੇ ਬੀਹੀ ਗੁਆਂਢ ਦੇ ਵਿੱਚ ਰਸਤਿਆਂ 'ਚ ਜਾਨਵਰ ਫਿਰਦੇ ਨੇ, ਉਹਨਾਂ ਦੀ ਸੇਵਾ ਕਰਨ ਲਈ ਤਿਆਰ ਹੋ ਜਾਵੇ। ਚਲੋ ਜੋ ਖਰਚਾ ਬਣਦਾ ਉਹ ਦੇ ਦਾਂਗੇ, ਪਰ ਐਂ ਕੋਈ ਮਿਲੇ ਤਾਂ ਸਹੀ। ਨਹੀਂ ਕੋਈ ਆਪਣਾ ਕੰਮ ਛੱਡ ਕੇ ਇੱਦਾਂ ਮਦਦ ਨਹੀਂ ਕਰਦਾ। ਔਰ ਲੋਕਲ ਏਰੀਆ ਦੇ ਵਿੱਚ ਪਤਾ ਕੀਤਾ, ਹੈ ਨਹੀਂ, ਸਰਕਾਰੀ ਹੀ ਡਾਕਟਰ ਆ। ਉਹਦਾ ਆਪਾਂ ਕੁਛ ਕਹਿ ਨਹੀਂ ਸਕਦੇ ਕਿ ਉਹ ਇੱਦਾਂ ਆਪਣੇ ਡਿਊਟੀ ਛੱਡ ਕੇ ਆਉਣਗੇ ਕਿ ਨਹੀਂ। ਤੇ ਦੁੱਖ ਬਹੁਤ ਹੋਇਆ। ਬਾਕੀ ਵਾਹਿਗੁਰੂ ਜੀ ਕੋਈ ਨਾ ਕੋਈ ਰਸਤਾ ਕੱਢ ਦੇਣਗੇ, ਦੇਖਦੇ ਆ। ਤੇ ਮਿਲਦੇ ਆ ਫਿਰ ਅਗਲੇ ਲਾਈਵ, ਸੌਰੀ, ਮਿਲਦੇ ਆ ਫਿਰ ਅਗਲੇ vlog 'ਚ। Like, comment, share, subscribe. Bye, ਸਤਿ ਸ਼੍ਰੀ ਅਕਾਲ ਜੀ।